ਦੁਨੀਆ ਦੇ ਇਤਿਹਾਸ ਅੰਦਰ ਹਰੇਕ ਵੱਡੀ ਜੰਗ ਲੜਨ ਦੇ ਹਮੇਸ਼ਾ ਤਿੰਨ ਕਾਰਨ ਰਹੇ ਹਨ: ਜ਼ਰ, ਜੋਰੂ ਅਤੇ ਜ਼ਮੀਨ। ਪਰ ਸਿੱਖਾਂ ਨੇ ਇੱਕ ਵਿਲੱਖਣ ਇਤਿਹਾਸ ਰਚਦੇ ਹੋਏ ਹਮੇਸ਼ਾ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਹਥਿਆਰ ਚੁੱਕੇ ਹਨ। ਅਹਿਮਦ ਸ਼ਾਹ ਅਬਦਾਲੀ ਵੱਲੋਂ 5 ਫਰਵਰੀ 1762 ਈਸਵੀ ਨੂੰ ਬਹੁਤ ਵੱਡਾ ਹਮਲਾ ਕੀਤਾ ਗਿਆ ਸਿੱਖ ਕੌਮ ਅੰਦਰ, ਜਿਸ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ। ਕੁੱਪ ਰੋਹੀੜਾ ਦੇ ਮੈਦਾਨ ਵਿੱਚ 40,000 ਤੋਂ ਵੱਧ ਸਿੰਘ ਸਿੰਘਣੀਆਂ, ਬਜ਼ੁਰਗ ਅਤੇ ਛੋਟੇ ਬੱਚਿਆਂ ਦੀ ਸ਼ਹਾਦਤ ਹੋਈ। ਬੇਰਹਿਮੀ ਦੇ ਨਾਲ ਕਤਲ ਕੀਤੇ ਗਏ। ਘੱਲੂਘਾਰਾ ਵਾਪਰਨ ਦੇ ਕੀ ਕਾਰਨ ਸਨ? ਵਿਦੇਸ਼ੀ ਤਾਕਤਾਂ ਦਾ ਹਿੰਦੁਸਤਾਨ ਤੇ ਹਮਲਾ ਕਰਨ ਦਾ ਕੀ ਮਕਸਦ ਹੁੰਦਾ ਸੀ? ਖਾਲਸਾ ਪੰਥ ਨੇ ਇਹਨਾਂ ਦਾ ਰਸਤਾ ਹਮੇਸ਼ਾ ਲਈ ਕਿਵੇਂ ਬੰਦ ਕੀਤਾ? ਇਹਨਾਂ ਸ਼ਹੀਦੀਆਂ ਤੋਂ ਬਾਅਦ ਪੰਜਾਬ ਅੰਦਰ ਕਿਵੇਂ ਸਿੱਖ ਰਾਜ ਦਾ ਰਾਹ ਪੱਧਰਾ ਹੋਇਆ? ਇਹ ਸਾਰਾ ਇਤਿਹਾਸ ਇਸ ਵੀਡੀਓ ਵਿੱਚ ਆਪਾਂ ਸਮਝਣ ਦਾ ਯਤਨ ਕਰਾਂਗੇ। ਹਿੰਦੁਸਤਾਨ ਉੱਤੇ 7ਵੀਂ ਸਦੀ ਤੋਂ ਲੈ ਕੇ 15ਵੀਂ ਸਦੀ ਤੱਕ ਮੁਹੰਮਦ ਬਿਨ ਕਾਸਮ, ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਚੰਗੇਜ਼ ਖਾਂ, ਤੈਮੂਰ, ਬਾਬਰ ਇਤਿਆਦਿਕ ਹਮਲਾਵਰਾਂ ਵੱਲੋਂ ਹਮਲੇ ਕੀਤੇ ਗਏ। ਇਹ ਸਾਰੇ ਹਮਲਾਵਰ ਬਹੁਤ ਥੋੜੇ 5-700 ਸਿਪਾਹੀ ਲੈ ਕੇ ਹਮਲਾ ਕਰਦੇ ਸਨ। ਪਿੰਡਾਂ ਦੇ ਪਿੰਡ, ਸ਼ਹਿਰ ਸਾੜ ਕੇ ਧਨ ਦੌਲਤ ਲੁੱਟਣ ਦੇ ਨਾਲ ਨਾਲ ਸੈਂਕੜਿਆਂ ਦੀ ਗਿਣਤੀ ਵਿੱਚ ਜ਼ਬਰਦਸਤੀ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਨੂੰ ਵੀ ਲੈ ਜਾਂਦੇ ਸਨ। ਹਮਲਾ ਕਰਨ ਵਾਲਿਆਂ ਦੀ ਗਿਣਤੀ 5-700 ਦੇ ਕਰੀਬ ਹੁੰਦੀ ਸੀ। ਉਸ ਸਮੇਂ ਦੇ ਹਿੰਦੁਸਤਾਨ ਦੇ ਸ਼ਾਸਕ ਕਰਮ ਕਾਂਡਾਂ ਵਿੱਚ ਉਲਝ ਕੇ ਮਾਨਸਿਕ ਤੌਰ ਤੇ ਇੰਨੇ ਗੁਲਾਮ ਹੋ ਚੁੱਕੇ ਸਨ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਹੋਣ ਦੇ ਬਾਵਜੂਦ ਵੀ ਕੋਈ ਹਮਲਾਵਰਾਂ ਦੇ ਅੱਗੇ ਖੜਨ ਦੀ ਤਾਕਤ ਨਹੀਂ ਸੀ ਰੱਖਦਾ।
ਇਹ ਆਗੂ ਮਾਨਸਿਕ ਤੌਰ ਤੇ ਇੰਨੇ ਜ਼ਿਆਦਾ ਕਮਜ਼ੋਰ ਹੋ ਚੁੱਕੇ ਸਨ। ਪਹਿਲਾਂ ਤੇ ਇਹ ਹਮਲਾਵਰਾਂ ਦਾ ਮੈਦਾਨੇ ਜੰਗ ਵਿੱਚ ਸਾਹਮਣਾ ਹੀ ਨਹੀਂ ਕਰਦੇ ਸੀ, ਜੇ ਕਿਤੇ ਆਹਮੋ ਸਾਹਮਣੇ ਹੋ ਵੀ ਜਾਣ, ਇਹ ਮੈਦਾਨ ਛੱਡ ਕੇ ਭੱਜ ਜਾਂਦੇ ਸਨ। ਭਾਵ ਇਹਨਾਂ ਦੀ ਜ਼ਮੀਰ ਮਰ ਚੁੱਕੀ ਸੀ। 15ਵੀਂ ਸਦੀ ਵਿੱਚ ਜਦੋਂ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ, ਸਦੀਆਂ ਬਾਅਦ ਇਸ ਧਰਤੀ ਤੋਂ ਜਾਗਦੀ ਹੋਈ ਜ਼ਮੀਰ ਵਾਲੀ ਆਵਾਜ਼ ਉੱਠੀ। ਏਮਨਾਬਾਦ ਵਿਖੇ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਰ ਨੂੰ ਜਾਬਰ ਕਿਹਾ। ਮਹਾਰਾਜ ਦੇ ਗੁਰਬਾਣੀ ਅੰਦਰ ਬਚਨ ਹਨ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸਰਮ ਧਰਮ ਦੋਏ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਇਸ ਧਰਤੀ ਤੇ ਬਾਬਰ ਨੇ ਆਪਣਾ ਰਾਜ ਕਾਇਮ ਕੀਤਾ। 3 ਸਦੀਆਂ ਤੋਂ ਵੱਧ ਸਮਾਂ ਮੁਗਲਾਂ ਦਾ ਰਾਜ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਵਿੱਚੋਂ ਹਮੇਸ਼ਾ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਉੱਠਦੀ ਰਹੀ। ਛੇਵੇਂ ਸਰੂਪ ਵਿੱਚ 4 ਜੰਗਾਂ ਅਤੇ 10ਵੇਂ ਸਰੂਪ ਵਿੱਚ 14 ਜੰਗਾਂ ਜ਼ੁਲਮ ਦਾ ਨਾਸ ਕਰਨ ਵਾਸਤੇ ਲੜੀਆਂ ਗਈਆਂ। ਫਿਰ ਗੁਰੂ ਦੇ ਖਾਲਸੇ ਹੱਥੋਂ ਇਸ ਜ਼ੁਲਮੀ ਤਖਤੇ ਦਾ, ਮੁਗਲ ਰਾਜ ਦਾ ਅੰਤ ਹੋਇਆ। ਹੁਣ ਅੱਗੇ 18ਵੀਂ ਸਦੀ ਦਾ ਸਮਾਂ ਆਇਆ। ਈਰਾਨੀ ਸ਼ਾਸਕ ਨਾਦਰ ਸ਼ਾਹ ਵੱਲੋਂ ਦਿੱਲੀ ਉੱਤੇ ਹਮਲਾ ਕੀਤਾ ਗਿਆ। ਸਿੱਖਾਂ ਤੋਂ ਬਿਨਾਂ ਕੋਈ ਨਾਦਰ ਸ਼ਾਹ ਦੇ ਅੱਗੇ ਅੜ ਨਹੀਂ ਸਕਿਆ। ਗੁਰੂ ਦਾ ਪੰਥ ਖਾਲਸਾ ਹਮੇਸ਼ਾ ਇਸ ਦੇਸ਼ ਦੀ ਇੱਜ਼ਤ ਆਬਰੂ ਨੂੰ ਬਚਾਉਂਦਾ ਰਿਹਾ। ਅੱਗੇ ਹੁਣ ਸਮਾਂ ਆਉਂਦਾ ਅਹਿਮਦ ਸ਼ਾਹ ਅਬਦਾਲੀ ਦਾ, ਜਿਸ ਨੂੰ ਅਹਿਮਦ ਸ਼ਾਹ ਦੁਰਾਨੀ ਵੀ ਕਿਹਾ ਜਾਂਦਾ। ਇਹ ਨਾਦਰ ਸ਼ਾਹ ਈਰਾਨੀ ਸ਼ਾਸਕ ਦੀ ਫੌਜ ਵਿੱਚ ਕਮਾਂਡਰ ਹੁੰਦਾ ਸੀ। ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਇਸ ਨੇ ਅਫਗਾਨਿਸਤਾਨ ਵਿੱਚ ਦੁਰਾਨੀ ਸਾਮਰਾਜ ਦੀ ਸਥਾਪਨਾ ਕੀਤੀ। ਹੁਣ ਇਸ ਦਾ ਧਿਆਨ ਹਿੰਦੁਸਤਾਨ ਦੀ ਦੌਲਤ, ਇੱਜ਼ਤ, ਆਬਰੂ ਤੇ ਗਿਆ। ਕਹਿੰਦੇ ਇਸ ਨੇ ਲਗਾਤਾਰ ਹਿੰਦੁਸਤਾਨ ਉੱਤੇ 11 ਹਮਲੇ ਕੀਤੇ। ਮਰਾਠਿਆਂ ਦੇ ਨਾਲ ਵੀ ਇਸ ਦੇ ਯੁੱਧ ਹੋਏ। ਭਾਵੇਂ ਕਿ ਪਾਣੀਪਤ ਦੀ ਲੜਾਈ ਦੇ ਵਿੱਚ ਮਰਾਠਿਆਂ ਦੀ ਹਾਰ ਹੋਈ, ਪਰ ਫਿਰ ਇਸ ਮਰਹੱਟੇ ਕੌਮ ਨੇ ਦੁਬਾਰਾ ਤਾਕਤ ਦੇ ਵਿੱਚ ਆ ਕੇ ਇਹਨਾਂ ਵਿਦੇਸ਼ੀ ਹਮਲਾਵਰਾਂ ਦਾ ਸਾਹਮਣਾ ਕੀਤਾ। ਸਿੱਖਾਂ ਅਤੇ ਮਰਾਠਿਆਂ ਤੋਂ ਬਿਨਾਂ ਕੋਈ ਵੀ ਵਿਦੇਸ਼ੀ ਹਮਲਾਵਰਾਂ ਦੇ ਸਾਹਮਣੇ ਬਹਾਦਰੀ ਦੇ ਨਾਲ ਨਹੀਂ ਲੜ ਸਕਿਆ। ਅਬਦਾਲੀ ਵੱਲੋਂ ਹਮਲੇ ਕਰਨ ਦਾ ਮਕਸਦ ਹੈ ਇਥੋਂ ਦੀ ਧਨ ਦੌਲਤ ਨੂੰ ਲੁੱਟਣਾ, ਸੈਂਕੜਿਆਂ ਦੀ ਗਿਣਤੀ ਵਿੱਚ ਜਵਾਨ ਔਰਤਾਂ ਨੂੰ ਲੈ ਕੇ ਜਾਣਾ। ਪਰ ਦੂਜੇ ਪਾਸੇ ਗੁਰੂ ਦੇ ਖਾਲਸੇ ਦਾ ਸਿਧਾਂਤ ਹੈ ਜ਼ੁਲਮ ਦਾ ਡਟ ਕੇ ਵਿਰੋਧ ਕਰਨਾ, ਗਰੀਬ ਦੀ ਰੱਖਿਆ ਕਰਨੀ, ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ। ਉਸ ਸਮੇਂ ਪੰਜਾਬ ਦੀ ਧਰਤੀ ਤੇ ਸਿੱਖ ਮਿਸਲਾਂ ਦੇ ਰੂਪ ਵਿੱਚ ਛੋਟੇ-ਛੋਟੇ ਰਾਜ ਸਥਾਪਿਤ ਕਰਦੇ ਨੇ। ਇਹ ਅਬਦਾਲੀ ਵਰਗੇ ਹਮਲਾਵਰ ਹਿੰਦੁਸਤਾਨ ਨੂੰ ਲੁੱਟ ਕੇ ਪੰਜਾਬ ਰਸਤਿਓਂ ਲੰਘਦੇ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਮਿਸਲਾਂ ਦੇ ਆਗੂਆਂ ਨਾਲ ਵਿਚਾਰ ਕੀਤੀ ਕਿ ਅਬਦਾਲੀ ਉੱਤੇ ਹਮਲਾ ਕੀਤਾ ਜਾਵੇ, ਇਸ ਦਾ ਰਾਹ ਰੋਕੀਏ, ਕਿਉਂਕਿ ਸਿੱਖ ਦਾ ਕਿਰਦਾਰ ਹੀ ਐਸਾ ਹੈ, ਉਹ ਮਜਲੂਮ ਉੱਤੇ ਜ਼ੁਲਮ ਹੁੰਦਾ ਨਹੀਂ ਦੇਖ ਸਕਦਾ। ਇਸ ਤੋਂ ਬਾਅਦ ਵੀ ਕਈ ਵਾਰ ਸਿੱਖਾਂ ਵੱਲੋਂ ਅਬਦਾਲੀ ਦੇ ਕਾਫਲੇ ਤੇ ਹਮਲਾ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਔਰਤਾਂ ਨੂੰ ਜ਼ਾਲਮਾਂ ਤੋਂ ਛਡਾ ਕੇ ਉਹਨਾਂ ਨੂੰ ਵਾਪਸ ਘਰੋਂ ਘਰੇ ਪਹੁੰਚਾਇਆ ਗਿਆ। ਇਸ ਦੇ ਨਾਲ ਹੀ ਅਬਦਾਲੀ ਦਾ ਅਸਲਾ, ਹਥਿਆਰ ਅਤੇ ਖਜ਼ਾਨਾ ਵੀ ਸਿੱਖਾਂ ਵੱਲੋਂ ਲੁੱਟਿਆ ਜਾਂਦਾ ਰਿਹਾ। ਇਹਨਾਂ ਹਮਲਿਆਂ ਵਿੱਚ ਅਬਦਾਲੀ ਬਿਲਕੁਲ ਵੀ ਸੰਭਲ ਨਹੀਂ ਸਕਿਆ। ਸਭ ਕੁਝ ਛੱਡ ਕੇ ਉਸ ਨੂੰ ਦੌੜਨਾ ਪਿਆ। ਇਸ ਤੋਂ ਬਾਅਦ ਹੁਣ ਅਬਦਾਲੀ ਸਿੱਖਾਂ ਨਾਲ ਅੰਦਰੋਂ ਖਾਰ ਖਾਣ ਲੱਗ ਪਿਆ। ਹੁਣ ਉਸ ਵੱਲੋਂ ਸਿੱਖਾਂ ਉੱਤੇ ਹਮਲਾ ਕਰਨ ਦੀ ਖਾਸ ਰਣਨੀਤੀ ਤਿਆਰ ਕੀਤੀ ਗਈ। ਜਹਾਦ ਦੇ ਨਾਮ ਤੇ ਬਹੁਤ ਲੋਕਾਂ ਨੂੰ ਲੜਨ ਲਈ ਤਿਆਰ ਕੀਤਾ ਗਿਆ। ਪੰਜਾਬ ਵਿੱਚ ਮੁਖਬਰਾਂ ਦੇ ਰਾਹੀਂ ਸਿੱਖਾਂ ਉੱਤੇ ਨਜ਼ਰ ਰੱਖਣ ਲੱਗਾ। ਉਸ ਵੱਲੋਂ ਪੰਜਾਬ ਦੇ ਸੂਬਿਆਂ ਦੀ ਨਵਾਬੀ ਆਪਣੇ ਖਾਸ ਬੰਦਿਆਂ ਨੂੰ ਦਿੱਤੀ ਗਈ, ਜਿਵੇਂ ਭੀਖਣ ਖਾਂ ਨੂੰ ਮਲੇਰਕੋਟਲੇ, ਜੈਨ ਖਾਂ ਨੂੰ ਸਰਹੰਦ, ਪੰਡਤ ਲਕਸ਼ਮੀ ਸਹਾਇ ਨੂੰ ਰਾਏਕੋਟ ਅਤੇ ਉਮੈਦ ਖਾਂ ਨੂੰ ਲਾਹੌਰ ਦਾ ਨਵਾਬ ਲਾਇਆ। ਅਬਦਾਲੀ ਵੱਲੋਂ ਸਿੱਖਾਂ ਉੱਤੇ ਵੱਡਾ ਹਮਲਾ ਕਰਨ ਦੀ ਇਹ ਸਾਰੀ ਵਿਉਂਤਬੰਦੀ ਤਿਆਰ ਕੀਤੀ ਜਾ ਰਹੀ ਸੀ। ਇੱਧਰ ਪੰਜਾਬ ਅੰਦਰ 1761 ਈਸਵੀ ਦੀ ਦੀਵਾਲੀ ਨੂੰ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਸਰਬੱਤ ਖਾਲਸਾ ਸੱਦਿਆ ਗਿਆ। ਇੱਥੇ ਕੌਮ ਦੀ ਚੜ੍ਹਦੀ ਕਲਾ ਲਈ ਕਈ ਮਤੇ ਪਾਸ ਕੀਤੇ ਗਏ। ਇੱਕ ਮਤਾ ਇਹ ਵੀ ਪਾਇਆ ਗਿਆ ਕਿ ਜਿਹੜੇ ਮੁਖਬਰ ਹਨ, ਉਹਨਾਂ ਗੱਦਾਰਾਂ ਨੂੰ ਸੋਧਿਆ ਜਾਵੇ। ਇਹਨਾਂ ਵਿੱਚੋਂ ਦੋ ਮੁੱਖ ਸਨ, ਜੰਡਿਆਲੇ ਦਾ ਆਕਲ ਦਾਸ ਅਤੇ ਦੂਜਾ ਹੈ ਹਰ ਭਗਤ ਨਿਰੰਜਣੀਆ। ਆਕਲ ਦਾਸ ਨੂੰ ਸੁਨੇਹਾ ਪੁੱਜਦਾ, ਸੁਧਰ ਜਾ ਨਹੀਂ ਤੇ ਸਿੱਖਾਂ ਹੱਥੋਂ ਮਾਰਿਆ ਜਾਵੇਂਗਾ। ਇਹ ਇੱਕ ਪਾਸੇ ਤੇ ਸਿੱਖਾਂ ਤੋਂ ਮਾਫੀਆਂ ਮੰਗਦਾ, ਸਫਾਈਆਂ ਦਿੰਦਾ, ਪਰ ਦੂਜੇ ਪਾਸੇ ਸਾਰੀ ਜਾਣਕਾਰੀ ਅਬਦਾਲੀ ਤੱਕ ਭੇਜ ਰਿਹਾ ਸੀ। ਅਬਦਾਲੀ ਨੂੰ ਚਿੱਠੀਆਂ ਲਿਖ ਕੇ ਜਾਣਕਾਰੀ ਦੇ ਰਿਹਾ ਸੀ ਕਿ ਤੇਰੇ ਬਣਾਏ ਹੋਏ ਨਵਾਬਾਂ ਨੇ ਆਪਣੇ ਇਲਾਕਿਆਂ ਦੇ ਵਿੱਚ ਪਕੜ ਮਜ਼ਬੂਤ ਕਰ ਲਈ ਹੈ। ਵਹੀਰ ਵਿੱਚ ਸਿੱਖਾਂ ਦੇ ਪਰਿਵਾਰ ਵੀ ਉਹਨਾਂ ਦੇ ਨਾਲ ਹਨ, ਜਿਸ ਕਾਰਨ ਸਿੱਖਾਂ ਨੂੰ ਮੁਕਾਬਲਾ ਕਰਨਾ ਮੁਸ਼ਕਲ ਹੋ ਜਾਵੇਗਾ। ਜਿੰਨੀ ਵੀ ਛੇਤੀ ਹੋ ਸਕੇ ਪੰਜਾਬ ਉੱਤੇ ਹਮਲਾ ਕੀਤਾ ਜਾਵੇ। ਇਹ ਮੁਖਬਰਾਂ ਵੱਲੋਂ ਅਬਦਾਲੀ ਨੂੰ ਸਲਾਹਾਂ ਦਿੱਤੀਆਂ ਜਾ ਰਹੀਆਂ ਸਨ। ਅਬਦਾਲੀ ਵੱਲੋਂ ਹਮਲੇ ਦੀ ਤਿਆਰੀ ਦੀਆਂ ਖਬਰਾਂ ਸਿੱਖਾਂ ਤੱਕ ਵੀ ਆ ਰਹੀਆਂ ਸਨ। ਸਿੱਖਾਂ ਦਾ ਰਹਿਣ ਬਸੇਰਾ ਘੋੜਿਆਂ ਦੀਆਂ ਕਾਠੀਆਂ ਤੇ ਸੀ। ਉਹ ਘਰਾਂ ਵਿੱਚ ਨਹੀਂ, ਜੰਗਲਾਂ ਵਿੱਚ ਰਹਿੰਦੇ ਸਨ, ਪਰ ਬਾਜਾਂ ਵਾਲੇ ਦੀ ਸਾਜੀ ਹੋਈ ਕੌਮ ਖਾਲਸਾ ਪੰਥ ਜਜ਼ਬਾ ਅਬਦਾਲੀ ਦਾ ਮੁਕਾਬਲਾ ਕਰਨ ਦਾ ਰੱਖਦਾ। ਸਿੱਖਾਂ ਨੇ ਵਿਚਾਰ ਕੀਤੀ ਕਿ ਪਰਿਵਾਰਾਂ ਨੂੰ ਕਿਸੇ ਸੁਰੱਖਿਅਤ ਥਾਂ ਤੇ ਛੱਡ ਕੇ ਫਿਰ ਅਬਦਾਲੀ ਦਾ ਮੁਕਾਬਲਾ ਕੀਤਾ ਜਾਵੇ, ਕਿਉਂਕਿ ਬੀਬੀਆਂ, ਬੱਚੇ ਅਤੇ ਬਜ਼ੁਰਗ ਨਾਲ ਹੀ ਵਹੀਰ ਵਿੱਚ ਸਨ। ਤਕਰੀਬਨ 40 ਤੋਂ 45 ਹਜ਼ਾਰ ਦੀ ਗਿਣਤੀ ਸੀ ਸਿੱਖ ਪਰਿਵਾਰਾਂ ਦੀ। ਇਹ ਵਹੀਰ ਬੀਕਾਨੇਰ ਵੱਲ ਨੂੰ ਜਾ ਰਹੀ ਹੈ।
ਰਾਤ ਸਮੇਂ ਕੁੱਪ ਰੋਹੀੜਾ ਪਿੰਡਾਂ ਵਿੱਚ ਟਿਕਾਣਾ ਕੀਤਾ ਗਿਆ। ਇਧਰ ਅਬਦਾਲੀ ਫੌਜਾਂ ਸਮੇਤ ਲਗਾਤਾਰ ਦਿਨ ਰਾਤ ਚੱਲਦਾ ਹੋਇਆ ਆਪਣੇ ਸੂਬੇਦਾਰਾਂ ਦੀ ਫੌਜ ਵੀ ਨਾਲ ਲੈ ਕੇ ਸਿੱਖਾਂ ਉੱਤੇ ਇਹ ਵੱਡਾ ਹਮਲਾ ਕਰ ਦਿੰਦਾ। 1762 ਈਸਵੀ 5 ਫਰਵਰੀ ਦਾ ਦਿਨ ਚੜ੍ਹਿਆ। ਕੁੱਪ ਰੋਹੀੜਾ ਦੇ ਮੈਦਾਨ ਵਿੱਚ ਸਿੱਖ ਫੌਜਾਂ ਦਾ ਅਬਦਾਲੀ ਦੇ ਨਾਲ ਸਾਹਮਣਾ ਹੋਇਆ। ਅਬਦਾਲੀ ਦੇ ਕੋਲ ਲੱਖਾਂ ਦੀ ਗਿਣਤੀ ਵਿੱਚ ਫੌਜ ਹੈ। ਲਾਹੌਰ, ਸਰਹੰਦ, ਮਲੇਰਕੋਟਲਾ ਅਤੇ ਹੋਰ ਲੋਕਲ ਸੂਬਿਆਂ ਦੀਆਂ ਫੌਜਾਂ ਵੀ ਅਬਦਾਲੀ ਦਾ ਸਾਥ ਦੇ ਰਹੀਆਂ ਸਨ। ਦੂਜੇ ਪਾਸੇ ਸਿੱਖਾਂ ਦਾ 45,000 ਦਾ ਵਹੀਰ, ਜਿਸ ਵਿੱਚ ਲੜਨ ਵਾਲੇ ਹਥਿਆਰਬੰਦ ਯੋਧੇ ਘੱਟ ਅਤੇ ਬਜ਼ੁਰਗ ਬੀਬੀਆਂ ਬੱਚਿਆਂ ਦੀ ਗਿਣਤੀ ਜ਼ਿਆਦਾ ਸੀ, ਫਿਰ ਵੀ ਸਿੱਖ ਯੋਧਿਆਂ ਨੇ ਇੱਕ ਰਣਨੀਤੀ ਬਣਾ ਕੇ ਜੰਗ ਸ਼ੁਰੂ ਕੀਤੀ। ਬੀਬੀਆਂ, ਬਜ਼ੁਰਗਾਂ ਅਤੇ ਬੱਚਿਆਂ ਨੂੰ ਵਿਚਕਾਰ ਰੱਖਦਿਆਂ ਇੱਕ ਘੇਰਾ ਬਣਾ ਕੇ ਚੱਲਦਿਆਂ ਹੋਇਆਂ ਦੋਵਾਂ ਪਾਸਿਆਂ ਤੋਂ ਜੁਝਾਰੂ ਯੋਧਿਆਂ ਨੇ ਅਬਦਾਲੀ ਦੀਆਂ ਫੌਜਾਂ ਦਾ ਮੁਕਾਬਲਾ ਕੀਤਾ। ਸਿੱਖ ਇਸ ਤਰ੍ਹਾਂ ਲੜਦੇ ਹੋਏ ਸੁਰੱਖਿਅਤ ਥਾਂ ਵੱਲ ਵਧ ਰਹੇ ਸਨ। ਵਹੀਰ ਨੂੰ ਅੱਗੇ ਤੋਰਦਿਆਂ ਹੋਇਆਂ ਨਾਲ-ਨਾਲ ਯੁੱਧ ਵੀ ਲੜਿਆ ਜਾ ਰਿਹਾ ਸੀ। ਅਬਦਾਲੀ ਦੀਆਂ ਫੌਜਾਂ ਸਿੱਖ ਪਰਿਵਾਰਾਂ ਉੱਤੇ ਹਮਲਾ ਕਰ ਦਿੰਦੀਆਂ ਨੇ। ਇਸ ਜੰਗ ਵਿੱਚ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਵੇਰ ਤੋਂ ਸ਼ਾਮ ਤੱਕ ਲੜਦਿਆਂ ਅਤੇ ਤੁਰਦਿਆਂ ਹੋਇਆਂ ਲਗਭਗ 14 ਮੀਲ ਦਾ ਫਾਸਲਾ ਤੈਅ ਕੀਤਾ ਜਾਂਦਾ, ਜਿਸ ਦੌਰਾਨ ਬੇਇੰਤਹਾ ਕਤਲੇਆਮ ਹੁੰਦਾ। ਸ਼ਾਮ ਤੱਕ 40,000 ਤੋਂ ਵੱਧ ਸਿੰਘ ਸਿੰਘਣੀਆਂ, ਛੋਟੇ ਬੱਚੇ, ਬਜ਼ੁਰਗ ਬੇਰਹਿਮੀ ਦੇ ਨਾਲ ਕਤਲ ਕਰਕੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਸਿੱਖਾਂ ਦੀ ਇਹ ਲਹੂ ਡੁੱਲ੍ਹਵੀਂ ਜੰਗ ਹੋਈ। 2000 ਸਿੰਘਾਂ ਦਾ ਜਥਾ ਇੱਕ ਕਿੱਕਰਾਂ ਦੇ ਜੰਗਲ ਦਾ ਸਹਾਰਾ ਲੈ ਕੇ ਅਜੇ ਵੀ ਅਬਦਾਲੀ ਦੀਆਂ ਫੌਜਾਂ ਨਾਲ ਲੜ ਰਹੇ ਸਨ। ਸਾਰੇ ਸਿੰਘ ਜ਼ਖਮੀ ਹੋ ਚੁੱਕੇ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਗੰਭੀਰ ਜ਼ਖਮੀ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਸ਼ੁਕਰਚੱਕੀਆ ਮਿਸਲ ਦੇ ਆਗੂ ਸਰਦਾਰ ਚੜ੍ਹਤ ਸਿੰਘ, ਉਹਨਾਂ ਦੇ ਵੀ ਸਰੀਰ ਉੱਤੇ 19 ਫੱਟ ਅਤੇ 3 ਗੋਲੀਆਂ ਵੱਜੀਆਂ ਸਨ। ਰਾਤ ਪੈ ਜਾਂਦੀ ਹੈ। ਸਿੱਖ ਜਰਨੈਲਾਂ ਨੇ ਵਿਚਾਰ ਕੀਤੀ ਕਿ ਕਮਜ਼ੋਰ ਬਾਹੀ ਤੇ ਹਮਲਾ ਕਰਨ ਨਾਲੋਂ ਸਿੱਧਾ ਅਬਦਾਲੀ ਦਾ ਟਾਕਰਾ ਕੀਤਾ ਜਾਵੇ। ਸਵੇਰ ਹੁੰਦਿਆਂ ਹੀ ਹਮਲਾ ਕਰਕੇ ਜਾਂ ਤਾਂ ਘੇਰਾ ਤੋੜ ਕੇ ਨਿਕਲ ਜਾਵਾਂਗੇ, ਨਹੀਂ ਤੇ ਫਿਰ ਸ਼ਹੀਦੀਆਂ ਪ੍ਰਾਪਤ ਕਰਾਂਗੇ। ਕਿਸ ਤਰ੍ਹਾਂ ਦਾ ਇਹ ਸੀਨ ਬਣਿਆ। ਤਲਵਾਰਾਂ ਖੁੰਡੀਆਂ ਹੋ ਚੁੱਕੀਆਂ ਸੀ, ਘੋੜੇ ਮਰ ਚੁੱਕੇ ਸਨ, ਸਿੱਖਾਂ ਦੇ ਮੋਢਿਆਂ ਉੱਤੇ ਕਮਾਨਾਂ ਤੇ ਹਨ, ਪਰ ਚਲਾਉਣ ਲਈ ਤੀਰ ਨਹੀਂ, ਕੋਈ ਹੋਰ ਬੰਦੂਕਾਂ ਇਤਿਆਦਿਕ ਹਥਿਆਰ ਵੀ ਨਹੀਂ ਹਨ। ਆਸ-ਪਾਸ ਪਰਿਵਾਰ ਦੀਆਂ ਲਾਸ਼ਾਂ ਦੇ ਢੇਰ ਲੱਗੇ ਨੇ, ਪਰ ਗੁਰੂ ਦਾ ਖਾਲਸਾ ਫਿਰ ਵੀ ਉਸ ਮਾਲਕ ਦੇ ਭਾਣੇ ਵਿੱਚ ਸ਼ੁਕਰਾਨੇ ਦੀ ਅਰਦਾਸ ਕਰਦਾ। ਦਿਨ ਚੜ੍ਹਿਆ, ਵੱਡੇ ਤੜਕੇ ਜੈਕਾਰੇ ਛੱਡਦੇ ਹੋਏ ਇਹ ਬਹਾਦਰ ਯੋਧੇ ਅਬਦਾਲੀ ਦੀਆਂ ਫੌਜਾਂ ਉੱਤੇ ਸਿੱਧਾ ਹਮਲਾ ਕਰ ਦਿੰਦੇ ਨੇ। ਸਿੱਖ ਲੜਦੇ ਹੋਏ ਬੜੀ ਬਹਾਦਰੀ ਦੇ ਨਾਲ ਜੂਝਦਿਆਂ ਹੋਇਆਂ ਘੇਰਾ ਤੋੜ ਕੇ ਅੱਗੇ ਨਿਕਲ ਜਾਂਦੇ ਹਨ। ਇਹ ਸਿੱਖ ਕੌਮ ਅੰਦਰ ਵੱਡਾ ਘੱਲੂਘਾਰਾ ਵਾਪਰਿਆ, ਜਿਸ ਵਿੱਚ ਨਿਹੱਥੇ ਬੀਬੀਆਂ, ਬਜ਼ੁਰਗ ਅਤੇ ਬੱਚਿਆਂ ਦਾ ਕਤਲੇਆਮ ਕੀਤਾ ਗਿਆ। ਇਹ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਗੁਰੂ ਦਾ ਖਾਲਸਾ ਪੰਥ ਦੁਸ਼ਮਣ ਦੀ ਚਾੜ੍ਹੀ ਹੋਈ ਭਾਜੀ ਨੂੰ ਬਹੁਤਾ ਚਿਰ ਆਪਣੇ ਸਿਰ ਨਹੀਂ ਰੱਖਦੇ, ਛੇਤੀ ਹੀ ਲਾਹ ਦਿੰਦੇ ਨੇ। 1762 ਵਿੱਚ ਇਹ ਘੱਲੂਘਾਰਾ ਵਾਪਰਿਆ। 1764 ਈਸਵੀ ਵਿੱਚ ਮੁੜ ਸਿੱਖਾਂ ਨੇ ਲਾਹੌਰ ਅਤੇ ਹੋਰ ਇਲਾਕੇ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਸਨ। ਇਸ ਯੁੱਧ ਅੰਦਰ ਲੜਨ ਵਾਲੇ ਬਹਾਦਰ ਯੋਧੇ ਸ਼ਹੀਦ ਮਿਸਲ ਬਾਬਾ ਦੀਪ ਸਿੰਘ ਜੀ ਵੱਲੋਂ ਇਹ ਚਲਾਈ ਹੋਈ ਮਿਸਲ ਦੇ ਯੋਧਿਆਂ ਨੇ ਵੀ ਵੱਡਾ ਸਾਥ ਦਿੱਤਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸ਼ੁਕਰਚੱਕੀਆ ਮਿਸਲ ਦੇ ਆਗੂ ਸਰਦਾਰ ਚੜ੍ਹਤ ਸਿੰਘ, ਇਹ ਬਹਾਦਰ ਯੋਧੇ ਮੁੜ ਸਿੱਖ ਫੌਜਾਂ ਇਕੱਤਰ ਕਰਕੇ ਅਬਦਾਲੀ ਦਾ ਐਸਾ ਮੂੰਹ ਭੰਨਦੇ ਨੇ ਕਿ ਉਹ ਮੁੜ ਹਿੰਦੁਸਤਾਨ ਵੱਲ ਕੋਈ ਹਮਲਾ ਨਹੀਂ ਕਰ ਸਕਿਆ। ਅਬਦਾਲੀ ਤੋਂ ਬਾਅਦ ਹੋਰ ਵੀ ਕੋਈ ਹਮਲਾਵਰ ਇਸ ਪਾਸਿਓਂ ਚੜ੍ਹ ਕੇ ਨਹੀਂ ਆਇਆ, ਕਿਉਂਕਿ ਇਹ ਹਮਲਾਵਰ ਈਰਾਨ, ਅਫਗਾਨਿਸਤਾਨ ਵੱਲੋਂ ਆਉਂਦੇ ਸਨ। ਪੰਜਾਬ ਰਸਤੇ ਦੇ ਵਿੱਚ ਸੀ। ਇੱਥੇ ਖਾਲਸੇ ਨੇ ਐਸੇ ਤਕੜੇ ਹੱਥ ਦਿਖਾਏ, ਹਮਲਾਵਰਾਂ ਲਈ ਇਹ ਰਸਤਾ ਹਮੇਸ਼ਾ ਲਈ ਬੰਦ ਕਰ ਦਿੱਤਾ ਗਿਆ। ਇਸ ਤੋਂ ਅੱਗੇ ਇਹ ਘੱਲੂਘਾਰੇ ਵਾਪਰਨ ਤੋਂ ਬਾਅਦ ਸਿੱਖ ਰਾਜ ਦਾ ਰਾਹ ਪੱਧਰਾ ਹੋ ਜਾਂਦਾ ਹੈ। ਗੁਰੂ ਦਾ ਖਾਲਸਾ 1801 ਈਸਵੀ ਵਿੱਚ ਪੰਜਾਬ ਦੀ ਧਰਤੀ ਤੇ ਖਾਲਸਾ ਰਾਜ ਸਥਾਪਿਤ ਕਰ ਲੈਂਦਾ ਹੈ। ਦੁਸ਼ਮਣ ਹਮੇਸ਼ਾ ਹੀ ਐਸੇ ਘੱਲੂਘਾਰੇ ਕਰਕੇ ਸੋਚਦਾ ਕਿ ਮੈਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਹੋਇਆ ਖਾਲਸਾ ਪੰਥ, ਜਾਗਦੀ ਜ਼ਮੀਰ ਵਾਲੇ ਬਹਾਦਰ ਯੋਧਿਆਂ ਨੇ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਐਸੀਆਂ ਕਈ ਲਹੂ ਡੋਲਵੀਆਂ ਜੰਗਾਂ ਲੜੀਆਂ। ਐਸੇ ਬਹਾਦਰ ਯੋਧਿਆਂ ਦੀ ਬਹਾਦਰੀ ਨੂੰ ਨਮਸਕਾਰ ਕਰਦੇ ਹਾਂ। ਇਸ ਮਹਾਨ ਇਤਿਹਾਸਕ ਵੱਡੇ ਘੱਲੂਘਾਰੇ ਦੇ ਸਬੰਧ ਵਿੱਚ ਵਿਚਾਰਾਂ ਕਰਦਿਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।